ਕੈਨੇਡਾ ਗਏ ਵੀਹ ਸਾਲਾ ਪੰਜਾਬੀ ਨਾਲ ਬਾਥਰੂਮ ਦੇ ਵਿੱਚ ਵਰਤ ਗਿਆ ਵੱਡਾ ਭਾਣਾ। ਮਾਮਲਾ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਜਦੋਂ ਅਸੀਂ ਇਸ ਖਬਰ ਨੂੰ ਸੁਣਿਆ, ਇਸ ਖਬਰ ਨੂੰ ਪੜ੍ਹਿਆ, ਤਾਂ ਸਾਨੂੰ ਸੁਣ ਕੇ ਪੜ੍ਹ ਕੇ ਬਹੁਤ ਜ਼ਿਆਦਾ ਦੁੱਖ ਲੱਗਿਆ। ਤੇ ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹਾ ਭਾਣਾ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਨਾ ਵਾਪਰੇ ਤੇ ਨਾ ਹੀ ਕਿਸੇ ਦਾ ਪੁੱਤ, ਕਿਸੇ ਦੀ ਧੀ ਆਪਣੇ ਮਾਪਿਆਂ ਤੋਂ ਦੂਰ ਹੋਵੇ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਿਸੇ ਮਾਂ ਪਿਓ ਦਾ ਪੁੱਤ ਇਕੱਲਾ ਹੁੰਦਾ ਹੈ, ਉਹ ਕੈਨੇਡਾ ਭੇਜ ਦਿੰਦੇ ਆ, ਜਾਂ ਫਿਰ ਕਿਸੇ ਦੇ ਦੋ ਪੁੱਤ ਹੁੰਦੇ ਆ ਜਾਂ ਫਿਰ ਤਿੰਨ ਪੁੱਤ ਹੁੰਦੇ ਆ, ਉਹਨਾਂ ਦਾ ਵੀ ਉਹ ਡਿਸੀਜਨ ਲੈਂਦੇ, ਉਹਨਾਂ ਨੂੰ ਕੈਨੇਡਾ ਭੇਜ ਦਿੰਦਾ ਤੇ ਬਾਅਦ ਵਿੱਚ ਇਕੱਲੇ ਰਹਿ ਜਾਂਦੇ ਆ। ਜਾਂ ਤਾਂ ਫਿਰ ਇੱਧਰ ਕਿਸੇ ਮੋਮ ਦੀ ਜਾਂ ਡੈਡ ਦੀ ਡੈਥ ਹੋ ਜਾਂਦੀ ਹੈ, ਜਾਂ ਫਿਰ ਉੱਧਰ ਗਏ ਭਰਾ ਦੀ ਜਾਂ ਭੈਣ ਦੀ ਇਕੱਲੀ ਹੁੰਦੀ ਹੈ, ਚਾਹੇ ਉਹ ਦੋ ਹੋਣ ਚਾਹੇ ਤਿੰਨ ਹੋਣ ਬੱਚੇ ਉਹਨਾਂ ਦੇ, ਉਹਨਾਂ ਚੋਂ ਕਿਸੇ ਦੀ ਡੈਥ ਹੋ ਜਾਂਦੀ ਹੈ। ਹੁਣ ਸੇਮ ਤੁਸੀਂ ਜੋ ਫੋਟੋ ਸਕਰੀਨ ਦੇ ਉੱਤੇ ਗੋਲ ਸਰਕਲ ਦੇ ਵਿੱਚ ਦੇਖ ਰਹੇ ਹੋ, ਇਸ ਵੀਰ ਦਾ ਨਾਮ ਪੁਨੀਤ ਸ਼ਰਮਾ ਹੈ। ਇਹ ਇੱਕ ਸਾਲ ਪਹਿਲਾਂ ਹੀ ਕੈਨੇਡਾ ਸਟੱਡੀ ਬੇਸ ਦੇ ਉੱਤੇ ਆਪਣਾ ਕੈਨੇਡਾ ਦੇ ਵਿੱਚ ਗਿਆ ਸੀ ਆਪਣੇ ਭਰਾ ਦੇ ਕੋਲ। ਭਰਾ ਦਾ ਨਾਮ ਸਾਹਿਲ ਸ਼ਰਮਾ ਹੈ। ਸ਼ਰਮ ਸਾਹਿਲ ਸ਼ਰਮਾ ਵੀਰੇ ਕੋਲੇ ਇੱਕ ਸਾਲ ਪਹਿਲਾਂ ਕੈਨੇਡਾ ਦੇ ਵਿੱਚ ਗਿਆ ਸੀ। ਸਾਹਿਲ ਸ਼ਰਮੇ ਤੋਂ ਬਿਆਨਾਂ ਤੋਂ ਇਹ ਪਤਾ ਲੱਗਿਆ ਹੈ ਕਿ ਸਾਹਿਲ ਸ਼ਰਮਾ ਕਹਿੰਦੇ ਕਿ ਮੈਂ ਇਹਨੂੰ ਵਧੀਆ ਤੰਦਰੁਸਤ ਮਾਰਨਿੰਗ ਦੇ ਵਿੱਚ ਘਰੋਂ ਛੱਡ ਕੇ ਕੰਮ ਤੇ ਗਿਆ ਸੀ, ਪਰ ਜਦੋਂ ਮੈਂ ਸ਼ਾਮੀ ਕੰਮ ਤੋਂ ਵਾਪਸ ਆਇਆ ਤੇ ਆ ਕੇ ਦੇਖਿਆ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੈਂ ਆਪਣੇ ਯਾਰ ਦੋਸਤ, ਭੈਣ ਭਾਈ ਬੁਲਾਏ। ਉਹਨਾਂ ਨੂੰ ਬੁਲਾਉਣ ਤੋਂ ਬਾਅਦ ਮੈਂ ਦਰਵਾਜ਼ੇ ਨੂੰ ਤੋੜਿਆ, ਤੋੜ ਕੇ ਦਰਵਾਜ਼ੇ ਨੂੰ ਐਂਟਰ ਕੀਤਾ ਤਾਂ ਬਾਥਰੂਮ ਦੇ ਵਿੱਚ ਜਦੋਂ ਉਸ ਨੂੰ ਫਾਈਂਡ ਆਊਟ ਕੀਤਾ ਅਸੀਂ, ਤਾਂ ਉਹ ਬਾਥਰੂਮ ਦੇ ਵਿੱਚ ਡਿੱਗਿਆ ਪਿਆ ਸੀ ਸ਼ਾਵਰ ਹੇਠ ਨਹਾਉਂਦਾ ਨਹਾਉਂਦਾ। ਅਸੀਂ ਔਨ the spot ਹੀ ਇਸ ਨੂੰ ਚੱਕ ਕੇ ਹਸਪੀਟਲ ਲੈ ਗਏ। ਹਸਪੀਟਲ ਜਦੋਂ ਲੈ ਕੇ ਗਏ ਤਾਂ ਉੱਥੇ ਜਾ ਕੇ ਡਾਕਟਰਾਂ ਨੇ ਇਹਨਾਂ ਨੂੰ ਡੈਥ ਕਰਾਰ ਦਿੱਤਾ, ਕਹਿੰਦੇ ਕਿ ਹਾਰਟ ਅਟੈਕ ਨਾਲ ਇਹਨਾਂ ਦੀ ਮੌਤ ਹੋਈ ਆ। ਸੋ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਜਦੋਂ ਇਹ ਆਪਾਂ ਇਹੋ ਜਿਹੀ ਖਬਰ ਪੜ੍ਹਦੇ ਹਾਂ, ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਇਹੋ ਜਿਹਾ ਭਾਣਾ ਜਾਂ ਇਹੋ ਜਿਹੀ ਕੰਡੀਸ਼ਨ ਕਿਸੇ ਵੀ ਮਾਂ ਪਿਓ 'ਤੇ ਨਾ ਆਵੇ, ਨਾ ਹੀ ਕਿਸੇ ਦਾ ਪੁੱਤ ਦੂਰ ਹੋਵੇ ਤੇ ਨਾ ਹੀ ਕਿਸੇ ਦੀ ਧੀ ਦੂਰ ਹੋਵੇ। ਤੇ ਮੇਰੇ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਇੱਕ ਰਿਕੁਐਸਟ ਹੈ ਵੀਰੇ, ਨਾ ਤਾਂ ਟੈਨਸ਼ਨ ਲਿਆ ਕਰੋ, ਨਾ ਹੀ ਡਿਪਰੈਸ਼ਨ 'ਚ ਜਾਇਆ ਕਰੋ। ਜਸਟ ਜਿਵੇਂ ਜ਼ਿੰਦਗੀ ਚੱਲਦੀ ਹੈ ਉਹਨੂੰ ਸੋਲਵ ਆਊਟ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਨੂੰ ਬੈਟਰ ਬਣਾ ਸਕਦੇ ਹੋ।